ਸਤਿਗਾਂ ਜੀ ਸਾਰਿਆਂ ਨੂੰ ਅੱਜ ਮੈਂ ਕੰਗਰੇਜੀ ਅਖਬਾਰ ਚ ਇਹ ਖਬਰ ਪੜ੍ਹਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਸ ਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲਮੈਂਟ ਬਣੇ ਨੇ ਬਲਵਿੰਦਰ ਕਾਂਗ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13 ਜ਼ੀਰੋ ਸਪੋਰ ਹੋਊ ਉਹਦਾ 13 ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਹਨਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕੋਈ ਰੀਡਿੰਗ ਇੰਗਲਿਸ਼ ਨਿਊਜ਼ਪੇਪਰ 'ਤੇ ਕਿ ਸਾਦੀ ਹਾਰ ਦਾ ਕਾਰਨ ਅਫਸਰशाही ਵੱਡੀ। ਸਾਥ ਸੰਗਤ ਜੀ ਮੈਂ ਪੁੱਛ ਰਾਂ ਚ ਉਹਨਾਂ ਤੋਂ ਕਿ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ 'ਤੇ ਨਹੀਂ ਮੰਗਦੇ ਸੀ। ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ। ਕਾਰਗੁਜ਼ਾਰੀ ਜ਼ੀਰੋ ਹਰ ਵਰਗ ਚਾਹੇ ਮੁਲਾਜ਼ਮ ਨੌਜਵਾਨ ਦੁਕਾਨਦਾਰ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣ ਗਿਆ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਰੋਕਰੇਸੀ ਨੇ ਅਫਸਰ ਸਾਹਿਬ ਨੇ ਮਰਵਾਇਆ ਫੇਰ ਇਹ ਤਾਂ ਸਿੱਧਾ ਹੀ ਮੰਗਣਾ ਹੋ ਗਿਆ ਕੰਗਸਾਹਬ ਵੀ ਤੁਸੀਂ ਅਫਸਰ ਸਾਹਿਬ ਦੀ ਮਦਦ ਪਾ ਰਹੇ ਸੀ ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲਓ ਆ ਬਾਏ ਇਲੈਕਸ਼ਨ ਆਈ ਹੈ ਕਿ ਅਫਸਰ ਸਾਹਿਬ ਦੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰ ਲੈ ਕਿ ਇਹ ਨਾਲੇ ਹਰ ਤਰੀਕੇ ਦਾ ਹਤਕੰਡਾ ਪਲਾਉਣਾ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਲਈ ਉਹਦੀ ਪਾਲਿਸੀ ਨਹੀਂ ਮਗਰ ਅਫਸਰ ਬਣਨਾ ਬੰਡ ਫੋਡੀ ਜਿੱਤ ਦਾ ਕਾਰਨ ਬਾਈ ਇਲੈਕਸ਼ਨ ਚ ਜੇ ਜਿੱਤ ਹੁੰਦੀ ਹੈ ਮਗਰ ਅੱਜ ਇਲੈਕਸ਼ਨ ਕਮਿਸ਼ਨ ਕੋਲ ਵੀ ਇਸ ਨੂੰ ਟੇਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਔਰ ਕਮਾਲ ਦੀ ਗੱਲ ਹੈ 2.5 ਸਾਲ ਦੀ ਥੋੜੀ ਸਰਕਾਰ ਆਪ ਸਮਝੇ ਤੁਹਾਡੇ ਅੱਖੇ ਨਹੀਂ ਲੱਗਦੇ ਕਿ ਕਿਸੇ ਨਾ ਕਿਸੇ ਅਫਸਰ ਸ਼ਿਆਣੀ ਨੇ ਕਿ ਤੁਹਾਡੇ ਵਰਗੇ ਨਿਕੰਮੇ ਬੰਦਿਆਂ ਦੇ ਆਖੇ ਲਾ ਕੇ ਪੰਜਾਬ ਦਾ ਬੇਡਾ ਕਰ ਕਰਾਉਣਾ ਔਰ ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ ਉਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣ ਲੈ। ਤੇ ਪਲਟੂ ਰਾਮ ਤਾਂ ਤੁਸੀਂ ਚਾਰੇ ਬੈਠੇ ਸੀ ਵਿੱਚ। ਤੀਨੂ ਸਾਹਿਬ ਸਤਕਾਰਯੋਗ ਨੇ ਪਹਿਲਾਂ ਬਸਪਾ 'ਚ ਸੀ ਫਿਰ ਅਕਾਲੀ ਦਲ 'ਚ ਆਏ ਤੇ ਫਿਰ ਉਹ ਆਮ ਆਦਮੀ ਪਾਰਟੀ 'ਚ ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫੇਰੇ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਦੀ ਜੇ ਨਿਕਟ ਵਰਤੀ ਸਾਥੀ ਜਨ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਆਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਜਿਹਾ ਸ਼ੈਦ ਪੀਪੀ ਪੀ ਚੜੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਕੇ ਤੇ ਚੌਥੇ ਭੜਾ ਜੀ ਪਹਿਲਾਂ ਭਾਜਪਾ ਚ ਸੀ ਤੇ ਅੱਜ ਆਮ ਆਦਮੀ ਪਾਰਟੀ ਦੇ ਆ ਗਏ ਤੁਸੀਂ ਪੰਡੂ ਰਾਹ ਦੀ ਗੱਲ ਕਰੂ ਸਭ ਤੋਂ ਵੱਡੇ ਪੰਡੂ ਰਾਹ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸੜਕੀ ਇਨਾ ਪੰਡੂ ਰਾਹ ਮਾਤੋਂ ਬਚੋ ਇਸ ਲਈ ਗੱਲ ਕਰਨ ਤੋਂ ਪਹਿਲਾਂ ਅੱਜ ਸਾਹਿਬ ਐਮਪੀ ਬਣ ਗਏ ਉਹ ਤੁਹਾਨੂੰ ਬਧਾਈ ਹੋਵੇ ਮੈਂ ਕਿਤੇ ਨਾ ਕਿ ਜੇ ਸੋਚ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਤੇ ਤੁਹਾਡੀ ਪਾਦ ਦਿੱਤੀ ਸੀ ਜਿਨ੍ਹਾਂ ਦੇ ਪਰਚੇ ਦਰ ਸੀ ਸਾਰੇ ਤੁਹਾਡੀ ਪਾਦ ਦਿੱਤੀ ਸੀ ਔਰ ਫੇਰ ਤੁਸੀਂ ਗੱਲ ਕਰੋ ਅਜ ਮਾਈਨਿੰਗ ਤੁਸੀਂ ਗੱਲ ਕਰੋ ਪਲਟੂ ਨਾਮਾ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ ਚਾਹੀਏ ਤੁਹਾਨੂੰ ਇਲੈਕਸ਼ਨ ਜਿਤਾਉਣ ਲਈ ਮਤਲਬ ਤੁਹਾਡੀ ਕਾਰਗੁਜ਼ਾਰੀ ਮਿਲ ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਈ ਇਲੈਕਸ਼ਨ 'ਚ ਲੱਗੇ ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪਦੀ ਮਰਜ਼ੀ ਨਾਲ ਅ ਅਫਸਰ ਲਾਉਣ ਸੋ ਥੈਟ ਫ੍ਰੀ ਐਂਡ ਫੇਅਰ ਇਲੈਕਸ਼ਨ ਉੱਥੇ ਹੋ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕੰਪਾ ਸਾਹਿਬ ਵਾਹਿਗੁਰੂ